ਅੱਜ ਜਿਹੜਾ SIR ਦਾ ਮੁੱਦਾ ਬਿਹਾਰ ਦੇ ਅੰਦਰ ਉੱਠਿਆ, ਜਿਹਦੇ ਖਿਲਾਫ ਵੋਟ ਚੋਰੀ ਮੁਰਦਾਬਾਦ ਦਾ, ਵੋਟ ਚੋਰ ਮੁਰਦਾਬਾਦ ਦਾ ਨਾਅਰਾ ਲੱਗ ਰਿਹਾ ਹੈ, ਉਹ ਇਸੇ ਕਰਕੇ ਹੈ ਕਿ ਮੁਸਲਮਾਨਾਂ ਦੀਆਂ ਵੋਟਾਂ ਉਹਨਾਂ ਨੇ ਕੱਟ ਦਿੱਤੀਆਂ, ਕਿਉਂਕਿ ਮੁਸਲਮਾਨ ਐਂਟੀ BJP ਹੈ। ਜੇ ਉਹ ਵੋਟ BJP ਦੇ ਖਿਲਾਫ ਪਾਉਣਗੇ ਤਾਂ ਜਿੱਤੂਗੀ ਨਹੀਂ। ਜਦੋਂ ਇਸ ਕਦਰ ਨਾਗਰਿਕਤਾ ਸੋਧ ਕਾਨੂੰਨ ਲਿਆ ਕੇ ਬੰਗਾਲ ਦੇ ਅੰਦਰ, ਬਿਹਾਰ ਦੇ ਅੰਦਰ ਲੋਕਾਂ ਤੋਂ ਵੋਟ ਦਾ ਹੱਕ ਖੋਹਿਆ ਜਾ ਰਿਹਾ ਹੈ, ਠੀਕ ਹੈ, ਤਾਂ ਇਹਦਾ ਮਤਲਬ ਸਾਫ਼ ਹੈ ਕਿ ਇਸ ਦੇਸ਼ ਦੀ ਐਜੂਕੇਸ਼ਨ ਦਾ ਭਗਵਾਂਕਰਨ ਕਰਨਾ, ਇਸ ਦੇਸ਼ ਦੇ ਸਾਰੇ ਅਦਾਰਿਆਂ ਦੇ ਵਿੱਚ RSS ਦੇ ਬੰਦੇ ਭਰਤੀ ਕਰਨੇ ਆ, ਇੱਥੇ ਪੁਰਾਣਾ ਜਿਹੜਾ 18ਵੀਂ ਸਦੀ ਦਾ ਸਿਲੇਬਸ ਹੈ ਉਹ ਸਕੂਲਾਂ ਕਾਲਜਾਂ ਦੇ ਵਿੱਚ ਲਾਗੂ ਕਰਨਾ, ਇੱਥੇ ਇੱਕ ਸਾਰ ਜਿਹੜਾ ਜਿਹਨੂੰ ਕਹਿੰਦੇ ਆ ਯੂਨੀਫਾਰਮ ਸਿਵਲ ਕੋਡ ਜਿਹੜਾ ਉਹ ਲਾਗੂ ਕਰਨਾ। ਉਹ ਕੀ ਹੈ? ਇਹਦਾ ਮਤਲਬ ਹੈ ਜੇ ਉਹ ਲਾਗੂ ਹੁੰਦਾ ਤਾਂ ਕੱਲ੍ਹ ਨੂੰ ਸਾਡੇ ਆਨੰਦ ਕਾਰਜਾਂ ਤੇ ਪਾਬੰਦੀ ਲੱਗੂ, ਜਿਹੜੇ ਸਿੱਖ ਮਰਿਆਦਾ ਮੁਤਾਬਕ ਅਸੀਂ ਕਰਦੇ ਹਾਂ। ਉਹ ਕਹਿਣਗੇ ਕਿ ਸਾਡੇ ਮੁਤਾਬਕ ਚੱਲੋ, ਉਹ ਕਹਿਣਗੇ ਕਿ ਸਾਡੇ ਮੁਤਾਬਕ ਖਾਵੋ, ਉਹ ਕਹਿਣਗੇ ਸਾਡੇ ਮੁਤਾਬਕ ਪਹਿਨੋ।